Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। ਤੁਹਾਡੇ ਦਿਲਾਂ ਨੂੰ ਛੋਹਣ ਵਾਲੇ ਤੇ ਤੁਹਾਡੇ ਦਿਲ ਨੂੰ ਹਿਲਾ ਦੇਣ ਵਾਲੇ ਪ੍ਰੋਗਰਾਮ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਇੱਕ ਇਹੋ ਜਿਹੀ ਸ਼ਖਸੀਅਤ Sanjha T V ਤੇ ਪਹਿਲੀ ਵਾਰੀ ਮੈਂ ਆਪਣੇ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਣ ਦਾ ਯਤਨ ਕਰ ਰਹੇ ਹਾਂ। ਉੱਨੀ ਸੌ ਚੁਰਾਸੀ ਭਾਵੇਂ ਜੂਨ ਦਾ ਮਹੀਨਾ ਹੋਵੇ ਤੇ ਭਾਵੇਂ ਨਵੰਬਰ ਹੋਵੇ, ਪਰ ਆ ਵਿੱਚ ਵਿਚਾਲੇ ਮੈਂ ਕਿਉਂ ਲਿਆਂਦਾ? ਵਿੱਚ ਵਿਚਾਲੇ ਅੱਜ ਦਾ ਵਿਸ਼ਾ ਇਸ ਕਰਕੇ ਲਿਆਂਦਾ ਹੈ ਕਿ ਅਜੇ ਪਿਛਲੇ ਹਫਤੇ ਹੀ ਸਿੱਖਾਂ ਦਾ ਕਾਤਲ ਇੱਕ ਨਹੀਂ, ਬੜੀ ਵੱਡੀ ਤਾਦਾਦ ਦੇ ਵਿੱਚ ਸਿੱਖਾਂ ਦੇ ਕਾਤਲ ਇਕੱਤੀ ਅਕਤੂਬਰ ਦੇ ਵਿੱਚ ਤੋਂ ਬਾਅਦ ਰਾਤ ਨੂੰ ਪਲੈਨਿੰਗ ਕਰਕੇ ਕਿਵੇਂ ਪੈਦਾ ਕੀਤੇ ਗਏ, ਕਿਵੇਂ ਸਿੱਖਾਂ ਪ੍ਰਤੀ ਨਫ਼ਰਤ ਪੈਦਾ ਕੀਤੀ ਗਈ, ਕਿਵੇਂ ਸਿੱਖਾਂ ਦੇ ਰਾਸ਼ਨ ਕਾਰਡਾਂ ਦੀਆਂ ਸੂਚੀਆਂ ਲੈ ਕੇ ਘਰਾਂ ਦੇ ਵਿੱਚ ਵੜ ਵੜ ਕੇ ਜਿਉਂਦਿਆਂ ਨੂੰ ਅੱਗਾਂ ਲਾਈਆਂ ਗਈਆਂ, ਗਲਾਂ 'ਚ ਟਾਇਰ ਪਾਏ ਗਏ, ਬੱਚੀਆਂ ਨਾਲ ਰੇਪ ਕੀਤਾ ਗਿਆ ਤੇ ਕਤਲੇਆਮ ਹੋਇਆ, ਜਿਹਨੂੰ ਸਿੱਖ ਜੈਨੋਸਾਈਡ ਕਹਿੰਦੇ ਆ। ਦੰਗੇ ਸ਼ਬਦ ਕਿਰਪਾ ਕਰਕੇ ਕਦੇ ਨਾ ਵਰਤਿਆ ਕਰੋ। ਉਹਦੇ ਪੀੜਤ ਜਿਨ੍ਹਾਂ ਦੀ ਵੱਡੀ ਗਵਾਹੀ ਕਰਕੇ ਦੇਰ ਆਏ ਦਰੁਸਤ ਆਏ, ਇਕਤਾਲੀ ਵਰ੍ਹਿਆਂ ਬਾਅਦ ਜੱਜ, ਨਿਆਂਪਾਲਕਾ, ਸਰਕਾਰਾਂ ਜਾਗੀਆਂ ਤੇ ਉਸ ਕਾਤਲ ਦਰਿੰਦੇ ਨੂੰ ਉਮਰ ਦੀ ਸਹਿਜ ਸਜ਼ਾ ਹੋਈ। ਸੱਜਣ ਕੁਮਾਰ ਸੱਜਣ ਕੁਮਾਰ ਨੂੰ ਉਮਰ ਭਰ ਦੇ ਲਈ ਜੇਲ੍ਹ ਦੇ ਵਿੱਚ ਭੇਜਣ ਵਾਲੇ ਸ਼ਖਸ ਸਤਿਕਾਰਯੋਗ ਵੀਰ ਜਗਸ਼ੇਰ ਸਿੰਘ ਮੱਲ੍ਹੀ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ, ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਵੀਰ ਜਗਸ਼ੇਰ ਸਿੰਘ ਜੀ, Sanjha T V ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਕਿਉਂਕਿ ਤੁਹਾਡੀ ਮੁੱਖ ਗਵਾਹੀ ਕਰਕੇ ਇਸ ਵੇਲੇ ਸਿੱਖਾਂ ਦਾ ਕਾਤਲ ਕੱਲਾ ਹੀ ਨਹੀਂ, ਲਲਿਤ ਮਾਕਨ ਤੋਂ ਲੈ ਕੇ ਜਗਦੀਸ਼ ਟਾਈਟਲਰ, ਪਤਾ ਨਹੀਂ ਕਮਲਨਾਥ ਵਰਗੇ ਕਿੰਨੇ ਕੁ ਨੇ ਜਿਨ੍ਹਾਂ ਦੇ ਹੁਕਮਾਂ ਨਾਲ ਸਿੱਖਾਂ ਦੇ ਕਤਲੇਆਮ ਸ਼ੁਰੂ ਹੋਏ। ਉੱਨੀ ਸੌ ਚੁਰਾਸੀ ਨਵੰਬਰ ਦੇ ਵਿੱਚ ਕਿੰਨੀ ਤੁਹਾਡੀ ਉਮਰ ਸੀ ਤੇ ਇਹ ਭਾਣਾ ਕਿਵੇਂ ਵਾਪਰਿਆ, ਥੋੜ੍ਹਾ ਜਿਹਾ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ।
ਮੈਂ ਜੀ ਕੋਈ ਪੌਣੇ ਅਠਾਰਾਂ ਸਾਲ ਦਾ ਸੀਗਾ ਉਸ ਟਾਈਮ ਤੇ।
ਪੌਣੇ ਅਠਾਰਾਂ।
ਤੇ ਹਾਂਜੀ, ਔਰ ਅਸੀਂ ਰੋਜ਼ੀ ਰੋਟੀ ਦੇ ਚੱਕਰ 'ਚ ਜਿੱਦਾਂ ਪੰਜਾਬ ਤੋਂ ਉੱਠ ਕੇ ਤਿੰਨੇ ਬ੍ਰਦਰ ਅਸੀਂ ਦਿੱਲੀ ਚਲੇ ਗਏ। ਫਿਰ ਅਸੀਂ ਉੱਥੇ ਠੇਕੇਦਾਰੀ ਦਾ ਕੰਮ ਸ਼ੁਰੂ ਕੀਤਾ। ਸਾਡੇ ਕੋਲ ਐਮ ਈ ਐਸ ਦਾ, ਇਲੈਕਟ੍ਰਿਕ ਦਾ, ਏਅਰਪੋਰਟ ਅਥਾਰਟੀ ਦਾ, ਡੀ ਡੀ ਏ ਦਾ, ਮਤਲਬ ਇੱਥੋਂ ਤੱਕ ਕਿ ਸਾਡੇ ਕੋਲ ਡੇਢ ਸੌ ਕੁ ਬੰਦਾ ਕੰਮ ਵੀ ਕਰਦਾ ਹੁੰਦਾ ਸੀ। ਅਸੀਂ ਠੇਕੇਦਾਰ ਸੀਗੇ ਮੱਲੀ ਐਂਡ ਕੰਪਨੀ।
ਜੀ।
ਤੇ ਇਕੱਤੀ ਤਰੀਕ ਨੂੰ ਵੱਡੇ ਬ੍ਰਦਰ ਨੇ ਮੈਨੂੰ ਕਿਹਾ ਵੀ ਸਟੋਰ 'ਚ, ਕਹਿੰਦੇ ਵੀ ਇੰਜ ਕਰੋ ਘਰ ਚੱਲੋ, ਅੱਜ ਇੰਦਰਾ ਗਾਂਧੀ ਨੂੰ ਗੋਲੀ ਮਾਰਤੀ ਕਿਸੇ ਨੇ। ਤੇ ਅਸੀਂ ਸ਼ਾਮ ਨੂੰ ਉੱਥੋਂ ਘਰ ਆ ਗਏ ਹਾਂ। ਘਰ ਆ ਗਏ, ਉਦੋਂ ਰਾਤ ਕੋਈ ਗੱਲ ਨਹੀਂ ਹੋਈ। ਸਵੇਰੇ ਸਾਡੇ ਲਾਗੇ ਇੱਕ ਰਜਨੀ ਨਾਂ ਦੇ ਜਾਟ ਸੀਗੇ ਤੇ ਨਾਲ ਉਹਦਾ ਘਰ ਵਾਲਾ ਵਰਿੰਦਰ, ਸਾਡੇ ਨਾਲ ਕਾਫੀ ਉਹਨਾਂ ਦਾ ਪਿਆਰ ਸੀਗਾ। ਤੇ ਉਹ ਕੋਈ ਆਏ ਤਾਂ ਆਣ ਕੇ ਕਹਿੰਦੇ ਵੀ ਅਸੀਂ ਹੋ ਗਏ ਸੀਗੇ ਪਾਲਮ ਕਲੋਨੀ, ਉੱਥੇ ਲੋਕਾਂ ਦੇ ਅੱਗਾਂ ਲਗਾ ਰਹੇ ਦੁਕਾਨਾਂ ਨੂੰ ਤੇ ਘਰਾਂ ਨੂੰ, ਤੇ ਤੁਸੀਂ ਸਾਡੇ ਘਰ ਆ ਜਾਓ, ਜਦੋਂ ਇਹ ਠੀਕ ਹੋ ਜਾਏਗਾ ਤੁਸੀਂ ਵਾਪਸ ਚੱਲ ਜਾਓ।
ਜੀ।
ਅਸੀਂ ਉਹਨਾਂ ਅਸੀਂ ਉਹਨਾਂ ਦੀ ਗੱਲ ਮੰਨ ਲਈ ਤੇ ਅਸੀਂ ਸਾਰੇ ਦੋਨੇ ਮੇਰੀਆਂ ਭਰਜਾਈਆਂ ਤੇ ਮੇਰੇ ਵੱਡੇ ਬ੍ਰਦਰ ਤੇ ਅਸੀਂ ਉਹਨਾਂ ਦੇ ਘਰ ਚਲੇ ਗਏ, ਨਾਲ ਬੱਚੇ ਨਿੱਕੇ ਸੀ ਛੋਟੇ ਦੋ। ਤੇ ਉੱਥੇ ਜਦੋਂ ਗਿਆ ਤਾਂ ਰੋਜ਼ ਦੀ ਤਰ੍ਹਾਂ ਸਵੇਰੇ ਜਾਣ ਵਾਸਤੇ ਮੋਟਰਸਾਈਕਲ ਬਾਹਰ ਕੱਢਿਆ ਹੋਇਆ ਸੀ ਇੱਕ। ਤੇ ਮੈਂ ਵੱਡੇ ਬ੍ਰਦਰ ਨੂੰ ਕਿਹਾ ਵੀ ਮੈਂ ਤਾਂ ਮੋਟਰਸਾਈਕਲ ਬਾਹਰ ਲਗਾ ਰਹਿਣ ਤਾ। ਕਹਿੰਦੇ ਤੂੰ ਇੰਜ ਕਰ ਅੰਦਰ ਲਗਾ ਕੇ ਆ ਕੋਠੀ ਦੇ। ਮੈਂ ਉਹਨਾਂ ਦੇ ਘਰੋਂ ਮੋਟਰਸਾਈਕਲ ਅੰਦਰ ਲਗਾਉਣ ਗਿਆ। ਜਦੋਂ ਅੰਦਰ ਲਗਾ ਕੇ ਮੈਂ ਵਾਪਸ ਮੁੜਿਆ ਤੇ ਪਾਲਮ ਕਲੋਨੀ ਵੱਲੋਂ ਜਿਹੜਾ ਰਸਤਾ ਸ਼ਿਵ ਮੰਦਿਰ ਮਾਰਗ ਨੂੰ ਆਉਂਦਾ, ਉਹਦੇ ਉੱਪਰ ਭੀੜ ਆ ਰਹੀ ਆ ਰੌਲਾ ਪਾਉਂਦੀ, ਇਨ ਗਰਦਾਰੋਂ ਕੋ ਮਾਰੋ, ਇਨ ਸਰਦਾਰੋਂ ਕੋ ਮਾਰੋ। ਤੇ ਉਹ ਜਦੋਂ ਮੈਂ ਉਹ ਘਰ ਦੇ ਲਾਗੇ ਗਿਆ ਤਾਂ ਉਹਨਾਂ ਦਰਵਾਜ਼ਾ ਬੰਦ ਕਰ ਲਿਆ ਸੀਗਾ ਜਿੱਥੇ ਮੇਰੇ ਬ੍ਰਦਰ ਸੀਗੇ। ਤੇ ਸਾਹਮਣੇ ਇੱਕ ਪੰਡਤਾਂ ਦਾ ਘਰ ਸੀਗਾ ਰਾਮ ਅਵਤਾਰ। ਮੈਂ ਉਹ ਬੂਹਾ ਖੁੱਲ੍ਹਾ ਦੇਖ ਕੇ ਉਹਨਾਂ ਦੇ ਘਰ ਲੁਕ ਗਿਆ ਜਾ ਕੇ। ਤੇ ਇਹ ਜਿਹੜੀ ਭੀੜ ਆ ਸਿੱਧੀ ਆਣ ਕੇ ਇਹਨਾਂ ਨੇ ਕੇਹਰ ਸਿੰਘ ਦੇ ਘਰ ਤੇ ਆਣ ਕੇ ਅਟੈਕ ਕੀਤਾ। ਤੇ ਜਿਹੜਾ ਉਹਨਾਂ ਦਾ ਬੇਟਾ ਸੀਗਾ ਉਹ ਗਲੀ 'ਚ ਦੌੜਿਆ, ਜਵਾਨ ਸੀਗਾ ਉਹ ਮੇਰੇ ਉਦੋਂ ਅਠਾਰਾਂ ਸਾਲ ਦਾ ਸੀ ਉਹ ਵੀ।
ਓਕੇ।
ਗਲੀ 'ਚ ਦੌੜਿਆ ਤਾਂ ਉਹਨਾਂ ਉਹਨੂੰ ਗਲੀ 'ਚ ਮਾਰ-ਮਾਰ ਸਰੀਏ ਉੱਥੇ ਮਾਰਤਾ।
ਉੱਥੇ ਹੀ ਮਾਰ ਤੁਹਾਡੇ ਅੱਖਾਂ ਸਾਹਮਣੇ ਮਾਰਤਾ।
ਦੂਸਰਾ ਬਿਲਕੁਲ ਜੀ ਬਿਲਕੁਲ, ਮੈਂ ਅੱਖੀਂ ਦੇਖਿਆ ਜੀ ਉਹਨਾਂ ਦੀ ਕੰਧ ਦੇ ਉੱਤੋਂ ਦੀ। ਔਰ ਜਿਹੜਾ ਇਹਨਾਂ ਦੇ ਘਰ ਅੰਦਰ ਸੀਗਾ ਉਹਦੀ ਰੌਲਾ ਸੁਣਦਾ ਸੀਗਾ ਘਰ ਦੇ ਅੰਦਰੋਂ, ਪਰ ਦਿਖਦਾ ਨਹੀਂ ਸੀ ਉਹਨਾਂ, ਤੇ ਸਰੀਏ ਸੁਰੀਏ ਦਿਖਦੇ ਸੀ ਉਹਨਾਂ ਦੇ ਤਾਂ ਚੁੱਕੇ। ਤੇ ਇਹ ਉਹਨਾਂ ਨੂੰ ਵੀ ਮਾਰ ਕੇ ਕੇਹਰ ਸਿੰਘ ਨੂੰ ਤੋਂ ਭੀੜ ਉੱਥੋਂ ਅੱਗੇ ਚਲੀ ਗਈ। ਅੱਗੇ ਚਲੀ ਗਈ ਤੇ ਮੈਂ ਉੱਥੋਂ ਨਿਕਲਿਆ ਬਾਹਰ ਦੁਬਾਰਾ।
ਮੈਂ ਉਹਨਾਂ ਦੇ ਘਰ ਗਿਆ ਤੇ ਘਰ ਤੇ ਪੁੱਛੋ ਕੁਛ ਨਾ, ਖੂਨ ਨਾਲ ਲੱਥ ਪੱਥ ਥੱਲੇ ਜ਼ਮੀਨ, ਕੇਹਰ ਸਿੰਘ ਉਦਾਂ ਪਿਆ ਥੱਲੇ ਮਰੇ, ਮਾਰ ਦਿੱਤਾ। ਤੇ ਉਹਨਾਂ ਦਾ ਬੇਟਾ ਜਿਹੜਾ ਗਲੀ ਸੀ ਸਾਹਮਣੇ, ਮੈਂ ਫਿਰ ਉਹਦੀ ਮਾਤਾ ਦੇ ਨਾਲ ਮੈਂ ਇੱਕ ਉੱਥੇ ਸ਼੍ਰੀ ਨਾਥ ਦਾ ਵਕੀਲ ਹੁੰਦਾ ਸੀਗਾ, ਉਹਨੂੰ ਜਾ ਕੇ ਤੇ ਛੋਟੀ ਮੰਜੀ ਤੇ ਪਾ ਕੇ ਚੁੱਕ ਕੇ ਘਰ ਲਿਆਏ ਆ। ਉਹਨਾਂ ਦਾ ਇੱਕ ਛੋਟਾ ਬੱਚਾ ਸੀਗਾ, ਉਹਨੂੰ ਫਿਰ ਮੈਂ ਫੜ ਕੇ ਤਾਂ ਆਪਣੇ ਨਾਲ ਲੈ ਆਇਆ। ਫਿਰ ਮੈਂ ਉਹਦੇ ਉੱਥੇ ਵਾਲ ਉਹਦੇ ਵੀ ਕੱਟੇ। ਵਾਲ ਕੱਟਣ ਦੇ ਬਾਅਦ ਸਾਡਾ ਆਪੋ ਚ ਫਿਰ ਮੇਰਾ ਨਿਕਲਣਾ ਔਖਾ ਹੋ ਗਿਆ, ਕਿਉਂਕਿ ਗਲੀ 'ਚ ਫਿਰ ਉਹ ਉਦਾਂ ਹੀ ਭੀੜ ਆਉਂਦੀ ਸੀ, ਕਿਉਂਕਿ ਮੈਨੂੰ ਜਾਣਦੇ ਤੇ ਹੈਗੇ ਸੀ ਉਹ। ਸ਼ਾਮ ਤੱਕ ਕੋਈ ਮੌਕਾ ਨਹੀਂ ਮਿਲਿਆ ਮੈਨੂੰ ਉਹਨਾਂ ਭਰਾਵਾਂ ਕੋਲ ਜਾਣ ਦਾ। ਰਾਤ ਨੂੰ ਉਹਨਾਂ ਨੇ ਕੋਈ ਸ਼ਾਮ ਜਦੋਂ ਹਨੇਰਾ ਹੋਣ ਲੱਗਾ ਉਦੋਂ ਸਾਡਾ ਘਰ ਸਾਰਾ ਤੋੜਿਆ ਉਹਨਾਂ ਆਣ ਕੇ, ਤੇ ਉਹ ਉਹਨਾਂ ਦੇਖਿਆ ਵੀ ਘਰ ਕੋਈ ਨਹੀਂ, ਉਹ ਚਲੇ ਗਏ ਸ਼ੀਸ਼ੇ ਸ਼ੂਸ਼ੇ ਭੰਨ ਕੇ।
ਜੀ।
ਉਦੋਂ ਬਾਅਦ ਇਹ ਸੱਜਣ ਕੁਮਾਰ ਆਇਆ ਰਾਤ ਨੂੰ, ਹਨੇਰਾ ਸੀ ਕਾਫੀ। ਇਹ ਆਇਆ ਤਾਂ ਮੇਰੇ ਮਨ 'ਚ ਵੀ ਸ਼ਾਇਦ ਅਸੀਂ ਇੰਨਾ ਕੰਮ ਕਰ ਰਹੇ ਹਾਂ, ਸ਼ਾਇਦ ਕੋਈ ਸਾਨੂੰ ਪੁਲਿਸ ਆਪਣਾ ਆਰਮੀ ਦਾ ਅਫਸਰ ਜਾਂ ਕੋਈ ਹੈ ਨਾ ਕੋਈ ਸਾਨੂੰ ਬਚਾਉਣ ਵਾਸਤੇ ਆਇਆ ਹੋਵੇ, ਕਿਉਂਕਿ ਐਮਈਐਸ ਦਾ ਕੰਮ ਕਰਦੇ ਸੀ ਅਸੀਂ ਆਰਮੀ ਦਾ। ਜਦੋਂ ਉਹਦੀ ਲਾਈਟ ਜਗੀ ਵਿੱਚ, ਉਹਦੇ ਵਿੱਚ ਸੱਜਣ ਕੁਮਾਰ ਬੈਠਾ ਸੀ। ਉਹਨਾਂ ਨੇ ਨਾਅਰੇ ਲਗਾਏ। ਮੈਂ ਸਾਹਮਣੇ ਛੋਟੀ ਗਲੀ ਜਿਹੜਾ ਉਹਨਾਂ ਮੈਨੂੰ ਸ਼ਾਲ ਦਿੱਤਾ ਉਹ ਲੈ ਕੇ ਜਿਹੜੀ ਗਲੀ ਬੰਦ ਆ ਮੈਂ ਉਹਦੇ ਵਿੱਚ ਸੀਗਾ ਅੱਗੇ। ਇਹ ਨਾਅਰੇ ਮਾਰੇ ਨੇ, ਨਾਅਰੇ ਮਾਰਨ ਤੋਂ ਉਹਨਾਂ ਨੂੰ ਰੋਕ ਦਿੱਤਾ। ਇਹ ਸਾਡੀ ਗਲੀ ਜਿਹੜੀ ਹੈ ਨਾ ਅੰਦਰ ਨੂੰ ਜਾਂਦਾ ਸੀ, ਪੰਜ ਸੱਤ ਘਰ ਛੱਡ ਕੇ ਅੱਗੇ ਘਰ ਸੀ, ਉੱਧਰ ਨੂੰ ਇਹ ਉਹਨਾਂ ਦੇ ਨਾਲ ਚਲਾ ਗਿਆ। ਅੱਗੋਂ ਜਾ ਕੇ ਸਾਡੇ ਘਰ ਲਾਗੋਂ ਆ ਕੇ ਉਹਨਾਂ ਨੂੰ ਗੁੱਸੇ ਹੋਣ ਡਿਆ ਪਿਆ, ਕਹਿੰਦਾ जो मैंने आपको काम दिया आपने प्रॉपर नहीं किया है, ये ठेकेदार ठेकेदार कहाँ है, इनका घर भी ऐसे पड़ा, शीशे तोड़े आपने।
ਅੱਛਾ।
तो फिर सर ਉਹਨਾਂ ਨੇ ਵਿੱਚੋਂ ਇੱਕ ਬੰਦੇ ਨੇ ਬੋਲਿਆ ਕਿ ਕਹਿੰਦਾ इनको तो यहाँ पे हिंदू हैं कुछ वो बचा रहे हैं। ਫਿਰ ਇਹਨੇ ਕਿਹਾ, ਕਹਿੰਦਾ ਜਿਹੜਾ ਹਿੰਦੂ ਵੀ ਬਚਾਉਂਦਾ ਉਹਦਾ ਵੀ ਘਰ ਸਾੜ ਦਿਓ।
ਅੱਛਾ।
ਉਹ ਉਹਦੇ ਬਾਅਦ ਇਹਨਾਂ ਨੇ ਉਸ ਜਿਹੜੇ ਭਰਾ ਸੀਗੇ ਉਹਨਾਂ ਦੇ ਘਰ ਅਟੈਕ ਕੀਤਾ। ਮੇਰੇ ਬ੍ਰਦਰ ਜਿਹੜੇ ਉਹ ਤੀਸਰੀ ਮੰਜ਼ਿਲ ਤੇ ਨਾ, ਉਦੋਂ ਪਹਿਲਾਂ ਸੀੜੀਆਂ ਨਹੀਂ ਸੀ ਹੁੰਦੀਆਂ, ਇੱਕ ਬਾਹਰ ਨੂੰ ਇੱਟਾਂ ਛੱਡੀਆਂ ਹੁੰਦੀਆਂ, ਉਹਨਾਂ ਨੂੰ ਫੜ ਕੇ ਉਹ ਤੀਸਰੀ ਮੰਜ਼ਿਲ ਤੇ ਚਲੇ ਗਏ ਉੱਪਰ।
ਜੀ।
ਤੇ ਜਿਹੜੀਆਂ ਮੇਰੀਆਂ ਭਰਜਾਈਆਂ ਉਹ ਬਾਥਰੂਮ ਸੀ, ਛੋਟਾ ਜਿਹਾ ਬਾਥਰੂਮ ਉਹਦੇ ਵਿੱਚ ਸੀਗੀਆਂ ਨਾਲ ਬੱਚਿਆਂ ਨਾਲ। ਉਹ ਲੇਡੀਜ਼ ਜਿਹੜੀ ਆ ਉਹ ਉਹਨਾਂ ਨਾਲ ਅੱਗੋਂ ਉਲਝ ਗਈ, ਕਹਿੰਦੀ ਮੈਂ ਨਸੀਰਪੁਰ ਵਾਲੇ ਖਜ਼ਾਨ ਸਿੰਘ ਕੀ ਬੇਟੀ ਹੂੰ, ਮੇਰੇ ਸੇ ਪੰਗਾ ਮਤ ਲਿਓ। ਉਹ ਵੀ ਕੋਈ ਲੀਡਰ ਟਾਈਪ ਸੀਗਾ ਕਾਂਗਰਸ ਦਾ।
ਜੀ।
ਉਹ ਨਾ ਸਾਰੇ ਡਰ ਗਏ, ਥੋੜਾ ਜਿਹਾ ਡਰ ਕੇ ਤੇ ਬਾਹਰ ਚਲੇ ਗਏ, ਪਰ ਰਹੇ ਉੱਥੇ ਹੀ, ਉਹਨਾਂ ਨੂੰ ਪਤਾ ਸੀ ਵੀ ਇੱਥੇ ਹੀ ਨੇ ਕਿਤੇ ਉਹ। ਰਾਤ ਨੂੰ ਉਹ ਲੇਡੀਜ਼ ਵੀ ਡਰ ਗਈ ਕਿ ਦੋ ਢਾਈ ਵਜੇ ਉਹ ਆਪਣਾ ਤਾਲਾ ਮਾਰ ਕੇ ਤੇ ਵਿਚਾਰੀ ਆਪਣੇ ਚਲੀ ਗਈ, ਡਰ ਗਏ ਉਹ ਵੀ। ਸਵੇਰੇ ਕੋਈ ਛੇ ਵਜੇ ਦੇ ਛੇ ਤੋਂ ਪਹਿਲਾਂ ਪਹਿਲਾਂ ਜਿਹੜੇ ਘਰ ਮੈਂ ਸੀ ਉਹਨਾਂ ਦੇ ਘਰ ਵੀ ਆਏ ਆਦਮੀ, ਕਹਿੰਦੇ ਵੀ ਤੁਹਾਡੇ ਘਰ ਜੇ ਕੋਈ ਲੁਕਿਆ ਤਾਂ ਤੁਹਾਨੂੰ ਵੀ ਅਸੀਂ ਛੱਡਣਾ ਨਹੀਂ ਹੈ। ਤੇ ਸਵਾ ਕੁ ਛੇ ਵਜੇ ਉਹਨਾਂ ਮੈਨੂੰ ਕਿਹਾ ਵੀ ਭਾਈ ਹੁਣ ਦਿਨ ਚੜ੍ਹ ਜਾਣਾ ਤੇ ਬੜਾ ਮੁਸ਼ਕਲ ਹੋ ਜਾਣਾ ਤੈਨੂੰ ਵੀ ਬਚਾਉਣਾ। ਤੇ ਮੈਂ ਫਿਰ ਉਹਨਾਂ ਕੋਲ, ਉਹਨਾਂ ਮੈਨੂੰ ਇੱਕ ਸ਼ਾਲ ਦਿੱਤੀ, ਨਾਲ ਬੱਤੀ ਪੈਂਤੀ ਰੁਪਏ ਦਿੱਤੇ ਤੇ ਇੱਕ ਮੈਂ ਉਹਨਾਂ ਜੈਕਟ ਨਿੱਕੀ ਜਿਹੀ ਦਿੱਤੀ। ਉਹ ਪਾ ਕੇ ਤੇ ਮੈਂ ਜਦੋਂ ਗਲੀ ਨੂੰ ਨਿਕਲਿਆ ਤੇ ਮੇਰੇ ਵੱਡੇ ਬ੍ਰਦਰ ਜਿਹੜੇ ਨਰਿੰਦਰਪਾਲ ਆ ਉਹ ਵੀ ਨਾ ਗਲੀ ਦੇ ਵਿੱਚ ਛਾਲ ਮਾਰਤੀ ਉਹਨਾਂ ਕੰਧ ਨਾਲ ਲਮਕ ਕੇ।
ਅੱਛਾ।
ਇਧਰੋਂ ਉਹ ਜਿਹੜੇ ਬੰਦੇ ਉਹ ਛੱਡ ਕੇ ਗਿਆ ਸੀ ਸੱਜਣ ਕੁਮਾਰ, ਇਹਨਾਂ ਰੌਲਾ ਪਾਇਆ ਪਕੜੋ ਪਕੜੋ ਇਹ ਸਰਦਾਰ ਗਿਆ।
ਕਿੰਨਾ ਕੁ ਭੱਜ ਲੈਣਾ ਸੀ, ਥੋੜਾ ਜਿਹਾ ਭੱਜਾ, ਅੱਗੋਂ ਵੀ ਪਏ ਪਏ ਉਹਨਾਂ ਨੇ ਉੱਥੇ ਸਰੀਏ ਮਾਰੇ ਤੇ ਉਹ ਜ਼ਮੀਨ ਤੇ ਡਿੱਗ ਪਏ। ਤੇ ਜਿਹੜੀ ਉਹਨਾਂ ਲੋਈ ਲਈ ਸੀ ਨਾ ਉੱਪਰ, ਉਹ ਲੋਈ ਇਹਨਾਂ ਮੂੰਹ ਤੇ ਸੁੱਟ ਕੇ ਪਤਾ ਨੀ ਕੋਈ ਕੈਮੀਕਲ ਪਾਇਆ, ਉਹਦੇ ਨਾਲ ਉਹਨਾਂ ਨੂੰ ਅੱਗ ਲੱਗ ਗਈ। ਮੈਂ ਉਸ ਨਾਲ ਗਲੀ ਚੋਂ ਪੈ ਕੇ ਮੈਂ ਸੋਚਿਆ ਵੀ ਚੱਲ ਦੋ ਨੇ, ਜੇ ਮੈਂ ਨਿਕਲਾਂਗਾ ਤਾਂ ਸ਼ਾਇਦ ਬਚਾਵਾਂਗਾ। ਮੈਂ ਮਹਿਰੋਲੀ ਰੋਡ ਥਾਣੀ ਪੈ ਕੇ ਭਾਜੀ ਮੈਂ ਰਸਤੇ 'ਚ ਇੰਨੇ ਕੁ ਲੋਕਾਂ ਨੂੰ ਮਰਿਆ ਦੇਖਿਆ ਉੱਥੇ ਜਗ੍ਹਾ ਜਗ੍ਹਾ ਤੇ, ਔਰ ਸਭ ਇਹ ਡੰਡੇ ਲੈ ਕੇ ਬੈਠੇ ਕਿ ਕੋਈ ਵੀ ਲੱਭੇ ਮਾਰੋ। ਜਦੋਂ ਮੈਂ ਪਾਲਮ ਕਲੋਨੀ ਦੇ ਫਾਟਕ ਤੇ ਗਿਆ ਤੇ ਫਾਟਕ ਬੰਦ ਸੀ ਤੇ ਜਿਹੜੀ ਰੇਲ ਸੀ, ਰੇਲ ਚੋਂ ਵੀ ਕੱਢ ਕੇ ਲੋਕ ਮਾਰੇ ਹੋਏ ਸੀ ਉੱਥੇ, ਏਦਾਂ ਪਏ ਸੀ ਜਿੱਦਾਂ ਰੂੜੀ ਨੂੰ ਅੱਗ ਲੱਗੀ ਹੁੰਦੀ ਹੈ, ਏਦਾਂ ਇਕੱਠੇ ਕਰਕੇ ਸੁੱਟੇ ਸੀ ਉਹਨਾਂ, ਅੱਗ ਲੱਗੀ ਸੀ। ਫਾਟਕ ਪਾਰ ਜਦੋਂ ਮੈਂ ਕੀਤਾ ਉਦੋਂ ਬਾਅਦ ਅੱਗੇ ਕੋਈ ਨਹੀਂ ਸੀ, ਕੈਂਟ ਏਰੀਆ ਸੀਗਾ, ਕੋਈ ਉੱਥੇ ਮਾਰ ਧਾੜ ਨਹੀਂ, ਕੁਛ ਨਹੀਂ ਸੀ। ਮੈਂ ਉੱਥੋਂ ਇੱਕ ਬੰਦੇ ਨਾਲ ਸਾਈਕਲ ਤੇ ਬੈਠ ਕੇ ਤੇ ਗੋਪੀਨਾਥ ਬਾਜ਼ਾਰ ਗਿਆ। ਗੋਪੀਨਾਥ ਬਾਜ਼ਾਰ ਜਾ ਕੇ ਅੱਗੇ ਮੇਜਰ ਯਾਦਵ ਦਾ ਘਰ ਸੀਗਾ ਜੀ, ਜਿਹੜਾ ਜੀ ਹੁੰਦਾ ਸੀ ਉਸ ਟਾਈਮ ਉੱਥੇ। ਮੈਂ ਉਹਦੇ ਘਰ ਗਿਆ, ਮੈਂ ਹੱਥ ਜੋੜੇ, ਮੈਂ ਜੀ ਜੇ ਤੁਸੀਂ ਜਾਓ ਤਾਂ ਮੇਰੇ ਦੋ ਭਰਾ ਜੇ ਬਚੇ ਆ, ਤੁਸੀਂ ਸਾਡੀ ਮਦਦ ਕਰੋ, ਇੱਕ ਦੀ ਹੋ ਗਈ ਡੈਥ ਨੂੰ। ਉਹ ਮੇਰੇ ਨਾਲ ਉਹਨਾਂ ਜੀਪ ਲਈ, ਉੱਥੋਂ ਅਸੀਂ ਲੈ ਕੇ ਤੇ ਪਰੇਡ ਗਰਾਊਂਡ ਗਏ ਆ। ਪਰੇਡ ਗਰਾਊਂਡ ਤੋਂ ਅੱਠ ਨੌ ਸਿੱਖ ਰੈਜੀਮੈਂਟ ਦੇ ਮੁੰਡੇ ਨਾਲ ਲਏ ਵਨ ਟਾਈਮ, ਤਾਂ ਅਸੀਂ ਫੇਰ ਉੱਥੇ ਚਲੇ ਗਏ। ਹੁਣ ਮੇਰੇ ਮਨ 'ਚ ਸੀਗਾ ਵੀ ਮੈਨੂੰ ਇਹੋ ਹੀ ਦੱਸਣਗੇ ਜਿਨ੍ਹਾਂ ਦੇ ਘਰ ਮੈਂ ਬਚਿਆ। ਮੈਂ ਦੌੜ ਕੇ ਜਾ ਕੇ ਉਹਨਾਂ ਦੇ ਬੂਹੇ ਖੜਕਾਏ ਤੇ ਮੇਰੇ ਭਰਾ ਦੱਸੋ ਕਿੱਥੇ ਨੇ। ਫਿਰ ਪਹਿਲਾਂ ਤਾਂ ਦੱਸਦੇ ਨਹੀਂ, ਫਿਰ ਇੱਕ ਨੇ ਦੱਸਿਆ, ਕਹਿੰਦਾ ਜਿਹੜਾ ਬਾਹਰ ਨਰਸਿੰਗ ਹੋਮ ਆ ਨਾ ਮੇਨ ਰੋਡ ਤੇ, ਜਿੱਥੇ ਜੇ ਜੇ ਕਲੋਨੀ ਆ, ਉਹਦੇ ਲਾਗੇ ਉਹਨਾਂ ਨੂੰ ਦੋਨਾਂ ਨੂੰ ਹੀ ਮਾਰਤਾ। ਮੈਂ ਫਿਰ ਉੱਥੇ ਗਿਆ, ਉੱਥੇ ਜਾ ਕੇ ਇਹ ਉੱਪਰਲਾ ਹਿੱਸਾ ਸਾਰਾ ਉਹਨਾਂ ਦਾ ਜਲਿਆ ਸੀਗਾ ਤੇ ਸਿਰਫ ਉਹਨਾਂ ਦੇ ਪਜਾਮਿਆਂ ਤੋਂ ਤੇ ਪੈਰਾਂ ਤੋਂ ਮੈਂ ਪਛਾਣਿਆ ਆਪਣੇ ਭਰਾ। ਉਹਨਾਂ ਜੱਫੀ ਪਾਈ ਸੀ, ਮਰ ਲੱਗਿਆ, ਮਾਰਿਆ ਉਹਨਾਂ ਨੂੰ। ਤੇ ਉਦੋਂ ਬਾਅਦ ਮੈਂ ਆਣ ਕੇ ਭਰਜਾਈਆਂ ਨੂੰ ਹੋਰ ਲਾਗੇ ਚਾਗੇ ਸਭ ਦੱਸਣਾ ਥੋੜਾ ਔਖਾ ਹੋ ਜਾਂਦਾ ਮੈਨੂੰ, ਬੜੀ ਮੁਸ਼ਕਲ ਹੁੰਦੀ ਹੈ, ਥੋੜਾ ਦੱਸਣਾ ਮੈਨੂੰ ਮੁਸ਼ਕਲ ਹੋ ਜਾਂਦੀ ਬਹੁਤ।
ਬਹੁਤ ਔਖਾ ਹੈ ਵੀਰ ਜਗਸ਼ੇਰ ਸਿੰਘ ਜੀ, ਪਰਿਵਾਰ ਦੇ ਜੀ ਜਦੋਂ ਸਾਹਮਣੇ ਲਾਸ਼ਾਂ ਉਹਨਾਂ ਦੀਆਂ ਪਈਆਂ ਹੋਣ ਤੇ ਖੂਨ ਦੇ ਵਿੱਚੋਂ ਤਰ ਕੇ ਅੱਗੇ ਜਾਣਾ ਹੋਵੇ, ਨਾਲ ਦੇ ਸਿੱਖ ਹੋਰ ਉਹਨਾਂ ਦੀਆਂ ਲਾਸ਼ਾਂ ਦੇ ਢੇਰ ਲੱਗੇ ਹੋਣ, ਮੇਰਾ ਖਿਆਲ ਹੈ ਕਿ ਪੱਥਰ ਵੀ ਰੋ ਪਏਗਾ।
ਫਿਰ ਹਾਂ ਹਾਂ ਫਿਰ ਫਿਰ ਮੈਂ ਉੱਥੋਂ ਹਾਂਜੀ ਹਮ ਹਮ ਤੇ
ਤੇ ਇਹ ਜਿਹੜੇ ਤੁਹਾਡੇ ਪਰਿਵਾਰ ਦੇ ਜੀ ਤੁਸੀਂ ਵੇਖੇ ਔਰ ਇਹਨਾਂ ਕਾਂਗਰਸੀ ਨੇਤਾਵਾਂ ਦੀ ਸ਼ਹਿ ਦੇ ਉੱਤੇ, ਉਹਨਾਂ ਦੀਆਂ ਇੰਸਟਰਕਸ਼ਨਾਂ ਦੇ ਉੱਤੇ ਕਿ ਜਾਓ ਇਨ ਸਿੱਖੋਂ ਕੋ ਮਾਰ ਡਾਲੋ, ਇਹ ਮੇਰਾ ਖਿਆਲ ਹੈ ਬੜਾ ਵੱਡਾ ਦੁਖਾਂਤ ਸੀ ਜਿਹੜਾ ਤੁਸੀਂ ਆਪਣੀ ਜਵਾਨੀ ਭਰ ਦੇ ਵਿੱਚ, ਜੋਸ਼ ਵੀ ਹੁੰਦਾ ਉਦੋਂ, ਤੇ ਜੋਸ਼ ਦੇ ਨਾਲ ਨਾਲ ਸਾਰਾ ਕੁਝ ਸਾਹਮਣੇ ਦੇਖ ਰਹੇ ਹੋ ਕਿ ਪਰਿਵਾਰ ਦੇ ਜੀਆਂ ਦੀਆਂ ਲਾਸ਼ਾਂ ਪਈਆਂ ਨੇ, ਕਿੰਨਾ ਕੁ ਔਖਾ ਹੋਏਗਾ ਇਹ ਹਰ ਵਿਅਕਤੀ ਅੰਦਾਜ਼ਾ ਲਾ ਸਕਦਾ ਹੈ ਜੀ।
ਤੇ ਉਹ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਹਾਂਜੀ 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 ਹਾਂਜੀ। ਫਿਰ ਮੈਂ ਸਰ ਉੱਥੋਂ ਜਾ ਕੇ ਤੇ ਭਰਜਾਈਆਂ ਨੂੰ ਕੱਢਿਆ ਬਾਥਰੂਮ ਦੇ ਵਿੱਚੋਂ, ਇਹਨਾਂ ਨੂੰ ਗੱਡੀ 'ਚ ਬਿਠਾਇਆ ਤੇ ਪਰਲੇ ਘਰੋਂ ਜਿਨ੍ਹਾਂ ਦੇ ਤੁਹਾਨੂੰ ਦੱਸਿਆ ਬੱਚਾ ਬਚਾਇਆ ਉਹ ਵੀ। ਫਿਰ ਅੱਗੇ ਇੱਕ ਢਿੱਲੋਂ ਫੈਮਿਲੀ, ਉਹਨਾਂ ਨੇ ਅੱਗੇ ਆਣ ਕੇ ਹੱਥ ਖੜੇ ਕਰਕੇ ਖਲੋ ਗਈ ਉਹਨਾਂ ਦੀ ਮਾਤਾ, ਕਹਿੰਦੀ ਸਾਡਾ ਬੱਚਾ ਜਿਹੜਾ ਵਾ ਉਹ ਉੱਪਰ ਪਾਣੀ ਦੀ ਟੈਂਕੀ 'ਚ ਆ ਤੇ ਤੂੰ ਉਹਨੂੰ ਬਚਾ।
ਤੇ ਫਿਰ ਮੈਂ ਉਹਨਾਂ ਨੂੰ ਆਰਮੀ ਵਾਲਿਆਂ ਨੂੰ ਕਿਹਾ, ਉਹਨਾਂ ਫਿਰ ਉਹ ਜਿਹੜੇ ਸਿੱਖ ਰੈਜੀਮੈਂਟ ਦੇ ਮੁੰਡੇ ਸੀ ਉਹ ਵੀ ਥੋੜਾ ਗੁੱਸੇ 'ਚ ਆ ਗਏ, ਕਹਿੰਦੇ ਯਾਰ ਸਾਨੂੰ ਦੱਸ ਕਿਹੜੇ ਬੰਦੇ ਆ। ਮੈਂ ਫਿਰ ਮੇਜਰ ਯਾਦਵ ਕਹਿਣ ਲੱਗਾ ਕਿ ਜੇ ਇਹਨਾਂ ਨੇ ਕੋਈ ਕੀਤਾ ਤਾਂ ਮੈਂ ਅਨਆਫੀਸ਼ੀਅਲੀ ਆਇਆ ਤੇ ਮੇਰੇ ਤੇ ਐਕਸ਼ਨ ਹੋ ਜਾਣਾ, ਕੋਈ ਆਰਮੀ ਲੱਗੀ ਤਾਂ ਹੈ ਨਹੀਂ ਸੀ। ਤੇ ਉਹ ਫਿਰ ਅਸੀਂ ਜਿੰਨੇ ਕੁ ਉੱਥੋਂ ਸਾਨੂੰ ਸਾਡੇ ਨਾਲ ਮੈਂ ਖੜ ਸਕਿਆ ਲੈ ਗਿਆ। ਉਹ ਫਿਰ ਮੇਜਰ ਯਾਦਵ ਸਾਨੂੰ ਆਪਣੇ ਘਰ ਲੈ ਗਿਆ, ਅਸੀਂ ਸਾਰੇ ਉੱਥੇ ਚਲੇ ਗਏ।
ਅੱਛਾ
ਉਦੋਂ ਉਦੋਂ ਬਾਅਦ ਅਗਲੇ ਦਿਨ ਅਸੀਂ ਗੁਰਦੁਆਰੇ ਆ ਗਏ ਸਦਰ ਬਾਜ਼ਾਰ। ਉੱਥੇ ਜਿਹੜੇ ਘਰ ਮੈਂ ਬਚਿਆ ਸੀ ਨਾ ਰਾਮ ਅਵਤਾਰ ਦੇ, ਇਹਨਾਂ ਨੇ ਉਸ ਘਰ ਤੇ ਅਟੈਕ ਕੀਤਾ ਬਾਅਦ ਚ ਵੀ ਤੂੰ ਬਚਾਇਆ ਉਹਨੂੰ ਜਿਹੜਾ ਆਰਮੀ ਲੈ ਕੇ ਆਇਆ।
ਅੱਛਾ, ਮੇਜਰ ਯਾਦਵ ਦੇ।
ਉਹਨਾਂ ਨੇ ਹਾਂਜੀ ਨਹੀਂ, ਜਿਹੜੇ ਰਾਮ ਅਵਤਾਰ ਦੇ ਘਰ ਮੈਂ ਸੀ ਪੰਡਤ ਜੀ, ਹਾਂਜੀ।
ਅੱਛਾ, ਉਹਦੇ ਘਰੇ ਅਟੈਕ ਕਰਤਾ।
ਤੇ ਉਹਨਾਂ ਦਾ ਭਰਾ ਰੋਂਦਾ ਵੱਡਾ, ਕਹਿੰਦਾ ਵੀ ਯਾਰ ਅਸੀਂ ਤੁਹਾਨੂੰ ਬਚਾਇਆ ਵਾ, ਹਮਨੇ ਬਚਾਇਆ ਆਪਕੋ, ਦੇਖੋ ਹਮਾਰੇ ਸਾਥ ਵੀ ਇਹ ਹੋ ਰਹਾ ਹੈ। ਫਿਰ ਮੈਂ ਸਦਰ ਬਾਜ਼ਾਰ ਥਾਣਾ ਸੀਗਾ, ਨਾਲ ਮੇਜਰ ਮੇਜਰ ਯਾਦਵ ਨੇ ਇੱਕ ਕੈਪਟਨ ਨੂੰ ਘੱਲਿਆ ਮੇਰੇ, ਤੇ ਮੈਂ ਜਾ ਕੇ ਦੱਸਿਆ, ਮੈਂ ਜੀ ਇਹਨਾਂ ਨੇ ਮੈਨੂੰ ਬਚਾਇਆ, ਕਿਉਂਕਿ ਸੱਚਾਈ ਦੱਸਣੀ ਚਾਹੀਦੀ, ਮੈਂ ਇਹਨਾਂ ਤੇ ਬਚਾਇਆ ਆ ਤੇ ਤੁਸੀਂ ਇਹਨਾਂ ਨੂੰ ਫੜ ਕੇ ਇੱਥੇ ਲੈ ਆਏ ਹੋ। ਤੇ ਬਾਅਦ ਚ ਉਹਨਾਂ ਉਹਦੀ ਇਨਕੁਆਇਰੀ ਕਰਕੇ ਉਹਨੂੰ ਛੱਡਦਾ। ਜਿਹੜਾ ਸਾਡੇ ਕੇਸ 'ਚ ਬੜੀ ਵੱਡੀ ਅਹਿਮ ਚੀਜ਼ ਹੋਈ, ਜਿਹੜਾ ਉਹ ਰੋਜ਼ਨਾਮੇ 'ਚ ਚਾੜਿਆ ਸੀ ਇਹਨਾਂ ਉਹਨੂੰ ਫੜ ਕੇ, ਜਿਹੜੇ ਸਬੂਤ, ਹਾਂ ਸਬੂਤ ਦੇ ਤੌਰ ਤੇ।
ਉਹ ਅੱਛਾ
ਅੱਛਾ, ਉਦੋਂ ਬਾਅਦ ਸਰ ਅਸੀਂ ਉੱਥੇ ਕੈਂਪ 'ਚ ਹੀ ਰਹੇ ਔਰ ਇੰਨੀ ਬੁਰੀ ਹਾਲਤ ਸੀ ਤੁਹਾਨੂੰ ਦੱਸ ਨਹੀਂ ਸਕਦੇ, ਕੁਝ ਪਤਾ ਨਹੀਂ ਸੀ ਲੱਗਦਾ। ਫਿਰ ਇਹ ਪੰਜਾਬ ਆ ਗਏ, ਕੋਈ ਸਾਡੀ ਸੁਣਨ ਨੂੰ ਤਿਆਰ ਨਹੀਂ ਸੀਗਾ। ਅਸੀਂ ਉਦੋਂ ਐਫ ਆਈ ਆਰ ਤਾਂ ਲਿਖਾ ਦਿੱਤੀ ਉੱਥੇ। ਫਿਰ ਮੈਂ ਵੀ ਇੱਥੇ ਪੰਜਾਬ ਆ ਗਿਆ। ਪੰਜਾਬ ਤੋਂ ਬਾਅਦ ਫਿਰ ਕਮਿਸ਼ਨ ਬਣਦੇ ਰਹੇ, ਉਹ ਅੱਖਾਂ ਪੂੰਝਣ ਵਾਲੀ ਗੱਲ ਜੀ, ਹਾਂ ਇਦਾਂ ਕਰ ਲਓ, ਕਰ ਲਓ। ਲਾਸਟ ਜਦੋਂ ਹਰਸਿਮਰਤ ਕੌਰ ਤੇ ਜਗਮੀਤ ਬਰਾੜ ਨੇ ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਸਦਨ ਦੇ ਵਿੱਚ ਸਾਡੀ ਐਫ ਆਈ ਆਰ ਲਹਿਰਾਈ ਉਹਨਾਂ ਇਦਾਂ ਕਰਕੇ ਵੀ ਇਹ ਕੀ ਬਣਿਆ ਦੇਖੋ, ਇੰਨੇ ਬੰਦੇ ਮਾਰੇ ਗਏ ਉੱਥੇ।
ਅੱਛਾ
ਉਹਦੇ ਬਾਅਦ ਮਨਮੋਹਨ ਸਿੰਘ ਨੇ ਕੇਸ ਸੀਬੀਆਈ ਨੂੰ ਦੇ ਦਿੱਤਾ। ਅਸੀਂ ਸੀਬੀਆਈ ਦੇ ਨਾਲ ਰਹੇ। ਸੀਬੀਆਈ ਨੇ ਪਹਿਲਾਂ ਥੋੜਾ ਢਿੱਲੀ ਸੀ, ਬਾਅਦ ਚ ਉਹਨੇ ਬਹੁਤ ਅੱਛਾ ਕੰਮ ਕੀਤਾ ਨਾਲ ਸਾਡੇ।
ਜੀ
ਅਸੀਂ ਜਿੰਨੇ ਸਬੂਤ ਇਕੱਠੇ ਕਰਕੇ, ਸਭ ਤੋਂ ਜ਼ਿਆਦਾ ਰਿਟਨ ਪ੍ਰੂਫ ਮੇਰੇ ਕੋਲ ਸੀਗੇ ਜੀ।
ਹਾਂਜੀ, ਬਿਲਕੁਲ ਤੁਹਾਡਾ ਹੀ ਸੀ, ਤੁਹਾਡੇ ਪਰਿਵਾਰ ਦੇ ਜੀ ਵੀ ਕਾਫੀ ਗਏ ਸਰ।
ਹਾਂਜੀ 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 ਪੰਜ ਪੰਜ ਜੀ, ਪੰਜ ਪੰਜ ਜੀ।
ਕਿੰਨੇ ਜੀ ਪਰਿਵਾਰ ਦੇ ਗਏ ਤੁਹਾਡੇ?
ਉਦੋਂ ਬਾਅਦ ਸਰ ਸਾਰੇ ਪ੍ਰੂਫ ਦੇਣ ਦੇ ਬਾਅਦ ਵੀ ਇਹਨਾਂ ਨੇ ਇਹਨੂੰ ਬਰੀ ਕਰ ਦਿੱਤਾ ਤੇਰਾਂ ਚ। ਦੇਖੋ ਜਿਸ ਬੰਦੇ ਤੇ ਐਫ ਆਈ ਆਰ ਆ ਸੱਜਣ ਕੁਮਾਰ ਤੇ, ਉਹਨੂੰ ਉਹਨੂੰ ਛੱਡ ਦਿੱਤਾ ਤੇ ਜਿਹੜੇ ਉਹਦੇ ਨਾਲ ਪੰਜ ਸੀ ਉਹਨਾਂ ਨੂੰ ਸਜ਼ਾ ਦੇ ਦਿੱਤੀ, ਜਿਹ 'ਚ ਇੱਕ ਉਹ ਆਪਣਾ ਐਮ ਐਲ ਏ ਸੀ, ਇੱਕ ਕਾਉਂਸਲਰ ਸੀ, ਇੱਕ ਉਸ ਏਰੀਆ ਦਾ ਪ੍ਰਧਾਨ ਸੀ, ਇਹਦੇ ਦੋ ਭਣੇਵੇਂ ਸੀ ਜੀ, ਬਲਵਾਨ ਖੋਖਰ, ਕ੍ਰਿਸ਼ਨ ਖੋਖਰ, ਤੇ ਇੱਕ ਭਾਗਮਲ ਸੀ ਕੈਪਟਨ ਨੇਵੀ ਦਾ, ਜਿਹੜਾ ਰਾਈਫਲ ਲੈ ਕੇ ਗੋਲੀ ਚਲਾਉਂਦਾ ਸੀ। ਜਿਹਨੇ ਜਿਸ ਬੰਦੇ ਜਿਸ ਨੇ ਸਾਡੇ ਭਰਾ ਬਹਿ ਚੱਲੇ ਸੀ ਕਿਸੇ ਗੱਡੀ 'ਚ, ਉਹਨੇ ਪਿੱਛੋਂ ਫਾਇਰ ਮਾਰਿਆ, ਬਾਅਦ 'ਚ ਦੱਸਣ ਵਾਲਿਆਂ ਮੈਨੂੰ ਦੱਸਿਆ, ਉਹ ਫਾਇਰ ਦੇ ਨਾਲ ਉਹ ਮਤਲਬ ਗੱਡੀ ਵਾਲਾ ਵੀ ਭਜਾ ਕੇ ਲੈ ਗਿਆ ਤੇ ਫਿਰ ਇਹਨਾਂ ਉਹਨਾਂ ਨੂੰ ਫੜ ਲਿਆ ਦੋਨਾਂ ਨੂੰ, ਤੇ ਇਹ ਬੰਦਾ ਵੀ ਅੰਦਰ ਗਿਆ।
ਜੀ।
ਬਾਅਦ ਚ ਅਸੀਂ ਉੱਥੇ ਲਾਇਆ ਧਰਨਾ ਫਿਰ ਜੰਤਰ ਮੰਤਰ ਤੇ। ਧਰਨੇ ਦੇ ਵਿੱਚ ਅਸੀਂ ਸਾਰਾ ਕੁਝ ਹੀ ਜੋ ਸਦਨ ਨੂੰ ਜਾਂਦਾ ਰਸਤਾ ਵੀ ਰੋਕਿਆ ਵੀ ਸਾਡਾ ਕੀ ਬਣਿਆ ਵੀ ਇਸ ਬੰਦੇ ਨੂੰ ਤੁਸੀਂ ਛੱਡ ਦਿੱਤਾ। ਫਿਰ ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਹਾਈ ਕੋਰਟ 'ਚ ਕੇਸ ਲਾਵਾਂਗੇ।
ਫਿਰ ਉਹ ਲੱਗਾ ਵੀ, ਔਰ ਲੱਗਣ ਦੇ ਬਾਅਦ ਸਰਕਾਰ ਚੇਂਜ ਹੋ ਗਈ, ਬੀਜੇਪੀ ਦੀ ਆ ਗਈ। ਬੀਜੇਪੀ ਦੀ ਸਰਕਾਰ ਆਉਣ ਨਾਲ ਇਹ ਹੋਇਆ ਕਿ ਜੁਡੀਸ਼ਰੀ ਜਿਹੜੀ ਉਹ ਫ੍ਰੀ ਹੋ ਗਈ, ਕਿਉਂਕਿ ਉਹਨਾਂ ਦਾ ਪਹਿਲਾਂ ਉਹਨਾਂ ਦਾ ਦਬਾਅ ਬਹੁਤ ਸੀਗਾ। ਉਹਦੇ ਵਿੱਚ ਫਿਰ ਇਹਨੂੰ ਸਜ਼ਾ ਹੋਈ ਅਠਾਰਾਂ ਦਸੰਬਰ
ਓਕੇ, ਕਿਉਂਕਿ ਪਹਿਲਾਂ ਜਗਸ਼ੇਰ ਸਿੰਘ ਜੀ ਬੜੇ ਕਮਿਸ਼ਨ ਬਣੇ, ਇੱਕ ਨਹੀਂ ਪਤਾ ਨਹੀਂ ਕਿੰਨੇ ਕੁ ਨਾਨਾਵਤੀ ਦਾਦਾਵਤੀ ਪਤਾ ਨਹੀਂ ਕੀ ਕੀ ਕਰਦੇ ਰਹੇ।
ਸਜ਼ਾ ਹੋਈ। ਹਾਂਜੀ, ਬਹੁਤ ਬਹੁਤ ਬਹੁਤ, ਹਾਂਜੀ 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 ਹਾਂਜੀ, ਬਹੁਤ, ਹਾਂਜੀ ਹਾਂਜੀ
ਚਾਲੀ ਵਰੇ ਪਰਿਵਾਰ ਦੇ ਸਾਡੇ ਹਜ਼ਾਰਾਂ, ਕੱਲਾ ਤੁਹਾਡਾ ਨਹੀਂ, ਸਿੱਖ ਕੌਮ ਦੇ ਪਰਿਵਾਰਾਂ ਦੇ ਜੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹਨਾਂ ਨੇ ਮਾਰ ਘੱਤੇ ਤੇ ਚਾਲੀ ਵਰੇ ਲੱਗ ਗਏ।
ਜੀ।
ਇਹ ਜਿਹੜੀ ਤੁਹਾਡਾ ਬਿਆਨ ਸੀ, ਉਸ ਬਿਆਨ ਦੀ ਬਿਨਾ ਦੇ ਉੱਤੇ ਜਿਹੜਾ ਸੱਜਣ ਕੁਮਾਰ ਹੈ ਜੇਲ੍ਹ ਦੇ ਵਿੱਚ ਗਿਆ, ਕੀ ਉਮਰ ਭਰ ਦੀ ਸਜ਼ਾ ਉਹਦੇ ਲਈ ਵਾਧੂ ਹੈ ਜਾਂ ਉਹਨੂੰ ਵੀ ਜਿਉਂਦੇ ਨੂੰ ਗਲ ਦੇ ਉੱਤੇ ਟਾਇਰ ਪਾ ਕੇ ਦੇ ਉੱਪਰ ਤੇਲ ਲਾ ਕੇ ਸਾੜਨਾ ਚਾਹੀਦਾ ਸੀ? ਕਿਵੇਂ ਲੱਗਦਾ ਤੁਹਾਨੂੰ, ਸੈਟੀਸਫਾਈਡ ਹੋ ਤੁਸੀਂ?
ਦੇਖੋ ਜੀ, ਇੰਨੇ ਚਿਰ ਬਾਅਦ ਵੀ ਜੇ ਮਾੜਾ ਮੋਟਾ ਇਹਨੂੰ ਇਨਸਾਫ ਨਹੀਂ ਕਹਿ ਸਕਦੇ, ਫਿਰ ਵੀ ਮਿਲਿਆ, ਕਿਉਂਕਿ ਇਹਦੇ ਨਾਲ ਮੈਸੇਜ ਆਏਗਾ ਨਾ ਕਿ ਕੋਈ ਰਾਜਨੀਤਿਕ ਤੌਰ ਤੇ ਕਿਸੇ ਫਿਰਕੇ ਨੂੰ ਮਾਰ ਕੇ ਆਪਣੀਆਂ ਵੋਟਾਂ ਵਾਸਤੇ ਉਹ ਬਚ ਨਹੀਂ ਸਕਦਾ, ਭਾਵੇਂ ਉਹ ਕਿੰਨੇ ਸਾਲ ਵੀ ਲੰਘ ਜਾਣ। ਤੇ ਇਹ ਉਹਦਾ ਹੋਇਆ। ਹੋਰ ਕਿੰਨੀ ਦੇਰ ਹੋ ਗਈ ਦੇਖੋ ਤੁਹਾਡੇ ਸਾਹਮਣੇ, ਪਰ ਹੁਣ ਉਹਨੂੰ ਐਸ ਉਮਰ 'ਚ ਕੱਟਣੀ ਔਖੀ ਹੈ। ਇਹ ਮਰਿਆ ਬਰਾਬਰ ਹੀ ਹੈ, ਮਰਿਆ ਬਰਾਬਰ ਹੀ ਹੈ।
ਓਕੇ, ਇਹ ਇਹ ਉਹਨੂੰ ਦੋਹਰੀ ਸਜ਼ਾ ਹੋਈ ਹੈ ਕਿ ਇੱਕ ਉਮਰ ਕੈਦ ਹੈ ਜਾਂ ਦੋ ਉਮਰ ਕੈਦਾਂ ਨੇ ਉਹਨੂੰ?
ਇਹ ਸਾਹਮਣੇ ਇਹ ਜੀ ਪਹਿਲਾਂ ਤੇ ਸਾਡੇ ਵਾਲੇ ਚ ਇਹਨੂੰ ਉਮਰ ਕੈਦ ਬਾ ਉਮਰ ਅੰਦਰ ਨਾ ਕੋਈ ਛੁੱਟੀ ਜਿੰਨਾ ਚਿਰ ਜੀਂਦਾ ਉਹ ਆ। ਦੂਸਰੇ ਦੇ ਵਿੱਚ ਹੁਣ ਉਮਰ ਕੈਦ ਹੋਈ ਹੈ।
ਓ
ਸਰ ਮੈਂ ਤੁਹਾਨੂੰ ਹੋਰ ਦੱਸਾਂ, ਇਹਨਾਂ ਨੇ ਮੈਨੂੰ ਕਿੰਨਾ ਪਰੇਸ਼ਾਨ ਕਰਦੇ ਰਹੇ, ਮੇਰੇ ਮਗਰ ਕਈਆਂ ਨੂੰ ਲਾ ਦੇਣਾ ਵੀ ਤੂੰ ਇਹਨੂੰ ਮਨਾਓ ਜਾਂ ਦਬਕੇ ਵੀ, ਕਈ ਕੁਛ ਧਮਕੀਆਂ ਵੀ ਦੇਣੀਆਂ।
ਓਕੇ,
ਜਦੋਂ ਕੋਰਟ ਦੇ ਵਿੱਚ ਚੱਲਦੀ ਸੀ ਗਵਾਹੀ, ਇਹਨਾਂ ਸਾਨੂੰ ਦੋ ਦੋ ਮਹੀਨੇ ਵੈਸੇ ਹੀ ਸਾਨੂੰ ਚੱਕਰ ਕਟਾਉਣੇ ਉੱਥੇ ਰੋਜ਼ ਰੋਜ਼। ਔਰ ਮੈਂ ਇਹਨਾਂ ਨੂੰ ਆਂਦਾ ਸੀ ਵੀ ਮੇਜਰ ਯਾਦਵ ਆ ਕੋਰਟ ਦੇ ਵਿੱਚ ਜਿਹੜਾ ਮੇਰੇ ਨਾਲ ਗਿਆ, ਇਹ ਆਂਦੇ ਮੇਜਰ ਯਾਦਵ ਹੈ ਹੀ ਕੋਈ ਨਹੀਂ, ਲੱਭੋ ਕਿੱਥੇ ਆ। ਇਹਨਾਂ ਦੀ ਕਿਸਮਤ ਦੇਖੋ, ਇਹ ਆਪ ਹੀ ਮੇਜਰ ਯਾਦਵ ਲੈ ਆਏ ਆਪਣੇ ਵਾਸਤੇ
ਉਹ ਅੱਛਾ, ਅਦਾਲਤ ਦੇ ਵਿੱਚ ਆਪਣਾ ਗਵਾਹ ਬਣਾ ਕੇ
ਗਵਾਹੀ ਦੇਣ ਵਾਸਤੇ। ਹਾਂਜੀ ਹਾਂਜੀ, ਲੈ ਆਏ ਤਾਂ ਉਹਨੇ ਆਣ ਕੇ ਉਹਨੇ ਆਣ ਕੇ ਕਿਹਾ ਵੀ ਮੈਂ ਨਹੀਂ ਜਾਣਦਾ ਜਗਸ਼ੇਰ ਨੂੰ ਜਾਂ ਕਿਸੇ ਨੂੰ ਵੀ।
ਫਿਰ।
ਇਹ ਚੱਲਦੀ ਗਵਾਹੀ ਦੇ ਵਿੱਚ ਫਿਰ ਮੈਨੂੰ ਅੰਦਰ ਸੱਦਿਆ ਗਿਆ। ਮੇਰੇ ਕੋਲ ਇੱਕ ਲੈਟਰ ਸੀ ਜਿਹੜੀ ਮੇਜਰ ਯਾਦਵ ਨੇ ਲਿਖੀ ਸੀ ਵੀ ਤੁਹਾਡਾ ਜਿਹੜਾ ਕੰਮ ਆ ਉਹਨੂੰ ਖਤਮ ਕਰੋ, ਨਹੀਂ ਤਾਂ ਅਸੀਂ ਰਿਸਕ ਐਂਡ ਕਾਸਟ ਤੇ ਕਿਸੇ ਕੋਲੋਂ ਕਰਵਾ ਕੇ ਉਹਨੂੰ ਪੇਮੈਂਟ ਕਰ ਦਿਆਂਗੇ। ਮੈਂ ਲੈਟਰ ਦਿਖਾਈ ਉੱਥੇ। ਹੁਣ ਮੇਜਰ ਯਾਦਵ ਉਹ ਜਿਹੜੀ ਆਫੀਸ਼ੀਅਲ ਲੈਟਰ ਨੂੰ ਹੀ ਕਹਿ ਹੀ ਨਹੀਂ ਸਕਦਾ ਵੀ ਨਹੀਂ ਆ। ਫਿਰ ਮੇਜਰ ਯਾਦਵ ਨੂੰ ਇਹ ਕਹਿਣਾ ਪਿਆ ਵੀ ਮੈਂ ਇਹਨੂੰ ਜਾਣਦਾ ਔਰ ਮੈਂ ਇਹਦੀ ਮਦਦ ਕੀਤੀ ਹੈ ਕੋਰਟ ਦੇ ਵਿੱਚ। ਇਸ ਚੀਜ਼ ਦੇ ਉੱਤੇ ਫਿਰ ਸੱਜਣ ਕੁਮਾਰ ਉਹਨਾਂ ਨਾਲ ਕਾਫੀ ਗੁੱਸੇ ਹੋਇਆ। ਉਦੋਂ ਬਾਅਦ ਸਰ ਰਜਨੀ ਨੂੰ ਵੀ ਇਹਨਾਂ ਨੇ ਆਪਣੇ ਹੱਥ 'ਚ ਕਰ ਲਿਆ, ਜਿਨ੍ਹਾਂ ਦੇ ਘਰ ਅਸੀਂ ਲੁਕੇ ਸੀ ਨਾ, ਉਹਨਾਂ ਨੂੰ ਵੀ। ਸੀਬੀਆਈ ਨੇ ਮੈਨੂੰ ਪੁੱਛਿਆ ਵੀ ਰਜਨੀ ਦਾ ਬਿਆਨ ਜੇ ਕੱਲ ਨੂੰ ਖਤਮ ਹੋਏ ਤੇ ਕੀ ਕਰੇ ਹੋਏਗਾ। ਮੈਂ ਦੇਖੋ ਅਸੀਂ ਪਾਲਮ ਕਲੋਨੀ ਰਹਿੰਦੇ ਹੁੰਦੇ, ਪਾਲਮ ਗਾਉਂ ਰਹਿੰਦੇ ਹੁੰਦੇ ਸੀ ਇਕੱਠੇ। ਉਦੋਂ ਬਾਅਦ ਇਹ ਸਾਡੇ ਨਾਲ ਹੀ ਆਂਦੇ ਵੀ ਅਸੀਂ ਤੁਹਾਡੇ ਲਾਗੇ ਮਕਾਨ ਲੈਣਾ, ਇਹਨੂੰ ਕਿਰਾਏ ਤੇ ਲੈ ਕੇ ਦਿੱਤਾ ਸੀ। ਮੈਨੂੰ ਆਂਦੇ ਕੀ ਕਰਨਾ, ਟੀਚਰ ਸੀਗੀ। ਫਿਰ ਅਸੀਂ ਪਾਲਮ ਗਾਉਂ ਦੇ ਚੌਂਕ ਦੇ ਵਿੱਚ ਸਰਕਾਰੀ ਸਕੂਲ ਹੈ, ਉੱਥੇ ਗਏ।
ਉੱਥੇ ਸਾਨੂੰ ਇੱਕ ਲੈਟਰ ਲੱਭੀ ਜਿਹੜੀ ਰਜਨੀ ਨੇ ਲਿਖੀ ਸੀ ਕਿ ਮੇਰਾ ਜਿਹੜਾ ਹਾਊਸ ਰੈਂਟ ਉਹ ਚਾਲੂ ਕੀਤਾ ਜਾਏ, ਮੈਂ ਇਸ ਜਗ੍ਹਾ ਰਹਿ ਰਹੀ ਜਿੱਥੇ ਅਸੀਂ ਰਹਿੰਦੇ ਸੀ ਲਾਗੇ। ਜਦੋਂ ਰਜਨੀ ਨੇ ਇੱਕ ਵਾਰੀ ਕਿਹਾ ਨਾ ਵੀ ਮੈਂ ਨਹੀਂ ਜਾਣਦੀ, ਤਾਂ ਉਹਨਾਂ ਕਿਹਾ ਵੀ ਤੂੰ ਤਾਂ ਨਹੀਂ, ਮੈਂ ਉੱਥੇ ਗਈ ਨਹੀਂ, ਇਹ ਕਿੱਦਾਂ ਆ? ਫਿਰ ਰਜਨੀ ਨੂੰ ਵੀ ਕਹਿਣਾ ਪਿਆ ਵੀ ਮੈਂ ਜਾਣਦੀ ਆ, ਇਹ ਕੁਛ ਹੋਇਆ। ਰਾਮ ਅਵਤਾਰ ਨੂੰ ਵੀ ਕਹਿਣਾ ਪਿਆ ਜਾ ਕੇ ਕੋਰਟ ਦੇ ਵਿੱਚ, ਕਿਉਂਕਿ ਰਾਮ ਅਵਤਾਰ ਦੇ ਵੀ ਮੇਰੇ ਕੋਲ ਆਪਣੇ ਕੋਲ ਪ੍ਰੂਫ ਸੀਗੇ, ਮੇਰੇ ਨਾਲ ਉਹਦੀਆਂ ਫੋਟੋਆਂ ਸੀ ਪੱਚੀ ਤੀਹ।
ਓਕੇ,
ਪਹਿਲੀ ਵਾਰੀ ਤੇ ਜਦੋਂ ਗਿਆ ਉਦੋਂ ਤਾਂ ਕਹਿ ਤਾ ਉਹਨੇ, ਉਹਨਾਂ ਤੋਂ ਡਰਦੇ ਆ ਵੀ ਮੈਂ ਨਹੀਂ ਜਾਣਦਾ। ਪਰ ਜਦੋਂ ਸਾਡੇ ਵਕੀਲ ਸਾਹਿਬ ਸੀਗੇ, ਬਹੁਤ ਸਿਆਣੇ ਸੀਗੇ ਚੰਡੀਗੜ੍ਹ ਦੇ, ਉਹਨਾਂ ਨੇ ਅੱਗੇ ਉਹਨਾਂ ਦੇ ਰੱਖਤਾ, ਕਹਿੰਦੇ ਆਹ ਦੇਖੋ ਫੋਟੋਆਂ ਇਹ ਕਿੱਦਾਂ ਆਈਆਂ ਫਿਰ ਇਹਦੀਆਂ। ਤੇ ਫਿਰ ਉਹ ਵੀ ਰੋ ਪਿਆ ਔਰ ਉਹਨੇ ਕੋਰਟ ਦੇ ਵਿੱਚ ਕਿਹਾ, ਕਹਿੰਦਾ ਮੈਂ ਪਹਿਲਾਂ ਵੀ ਬਚਾਇਆ ਸੀ, ਹਮਨੇ ਪਹਿਲੇ ਵੀ ਬਚਾਇਆ ਥਾ ਔਰ ਅਬ ਵੀ ਹਮ ਇਸੀ ਮਾਰ ਕੋ ਖਾ ਰਹੇ हैं, ਹਮਾਰੇ ਪਿੱਛੇ ਪੜੇ ਹੋਏ हैं। ਸਰ ਉਦੋਂ ਬਾਅਦ ਇਹਨਾਂ ਨੇ ਸਾਰਾ ਹੋਣ ਦੇ ਬਾਅਦ ਜਦੋਂ ਦੇਖਿਆ ਨਾ ਵੀ ਸਾਡੀ ਕਿਤੇ ਪੇਸ਼ ਨਹੀਂ ਚੱਲਦੀ, ਇਹਨਾਂ ਲਾਸਟ ਮੈਂ ਆਪਣਾ ਰੋਜ਼ ਲੈ ਕੇ ਜਾਂਦਾ ਹੁੰਦਾ ਸੀ ਹੱਥ ਬੈਗ ਕਾਗਜ਼ਾਂ ਵਾਲਾ। ਉਸ ਦਿਨ ਮੈਂ ਪਿੱਛੇ ਮੇਰੇ ਵਾਈਫ ਬੈਠੇ, ਮੈਂ ਉਹਨਾਂ ਨੂੰ ਫੜਾ ਦਿੱਤਾ। ਇਹਨਾਂ ਦਾ ਵਕੀਲ ਉੱਠਿਆ ਜੀ ਆਯੂ ਖਾਨ, ਕਹਿੰਦਾ ਜਗਸ਼ੇਰ ਸਿੰਘ ਆਪ ਸਾਬਤ ਕਰੋ ਕਿ ਆਪ ਦਿੱਲੀ ਮੇਂ ਰਹਤੇ ਥੇ, ਆਪ ਦਿੱਲੀ ਆਏ ਹੀ ਨਹੀਂ।
ਅੱਛਾ,
ਮੈਂ ਜੀ ਹੁਣੇ ਕਰ ਦਿੰਦੇ ਆ। ਮੈਂ ਸਰ ਇਹਨਾਂ ਨੂੰ ਪਾਸਪੋਰਟ ਦਿੱਤਾ ਜਿਹੜਾ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਜਦੋਂ ਇੰਦਰਾ ਗਾਂਧੀ ਮਰਦੀ, ਉਦੋਂ ਮੈਨੂੰ ਦਿੱਲੀ ਦੇ ਐਡਰੈਸ ਤੋਂ ਇਸ਼ੂ ਹੋਇਆ ਉਹ। ਮੈਂ ਹੋਰ ਕੁਛ ਚਾਹੀਦਾ, ਮੈਂ ਹੋਰ ਕੁਛ ਚਾਹੀਦਾ।
ਓਕੇ।
ਔਰ ਆਂਦੇ ਨਹੀਂ ਤਾਂ ਮੈਂ ਤੁਸੀਂ ਮੇਰੀਆਂ ਅੱਖਾਂ ਬੰਨ ਦਿਓ, ਮੈਂ ਥੱਲੇ ਜ਼ਮੀਨ ਤੇ ਬਣਾ ਦਾਂਗਾ ਤੁਸੀਂ ਕੀ ਕੀ ਕੀਤਾ, ਕਿੱਥੇ ਕੀ ਕੀ ਨੂੰ ਕਿਹਨੂੰ ਕਿਹਨੂੰ ਮਾਰਿਆ। ਤੇ ਇਹ ਕੁਛ ਹੋਇਆ ਤੇ ਇਹਨੂੰ ਸਜ਼ਾ ਹੋਈ ਹੈ। ਤੇ ਉਦੋਂ ਬਾਅਦ ਅਸੀਂ ਜਿਹੜਾ ਉੱਥੇ ਧਰਨਾ ਲਗਾਇਆ ਸੀ, ਉਹਦੇ ਵਿੱਚ ਅਸੀਂ ਐਸ I T ਇਹ ਕੇਸ ਬੰਦ ਕਰ ਦਿੱਤੇ ਸੀਗੇ ਸਾਰੇ। ਫਿਰ ਇਹ ਐਸ I T ਬਣੀ ਨਵੀਂ ਸਰਕਾਰ ਤੇ, ਤੇ ਉਹਦੇ 'ਚ ਹੁਣ ਅੱਗੇ ਜਿਹੜੇ ਕੇਸਾਂ ਨੂੰ ਸਜ਼ਾ ਹੋ ਰਹੀ ਆ, ਤੇ ਉਹਨਾਂ ਇਹ ਸਾਨੂੰ ਦੇਖ ਕੇ ਫਿਰ ਹੀ ਅੱਗੇ ਲੋਕ ਆਏ ਆ, ਨਹੀਂ ਤੇ ਤੁਹਾਨੂੰ ਪਤਾ ਸਾਰੇ ਡਰਦੇ ਸੀ, ਇਹਨਾਂ ਦਾ ਬਹੁਤ ਉੱਥੇ ਦਬਦਬਾ ਆ। ਤੇ ਅਸੀਂ ਵੀ ਪੰਜਾਬੀ ਆਦਮੀ।
ਜਗਦੀਸ਼, ਹਾਂਜੀ, ਜਗਦੀਸ਼ ਟਾਈਟਲਰ, ਕਮਲਨਾਥ ਜਾਂ ਹੋਰ ਸਨ ਜਿਹੜੇ, ਉਹਨਾਂ ਨੂੰ ਵੀ ਕੋਈ ਉਮੀਦ ਹੈ ਕਿ ਸਜ਼ਾ ਹੋ ਸਕੇਗੀ ਕਦੇ?
ਦੇਖੋ ਜੀ, ਸਜ਼ਾ ਜਿਹੜੀ ਆ ਤੁਸੀਂ ਕੋਰਟ ਵੀ ਬਦਲ ਸਕਦੇ ਹੋ, ਜੱਜ ਬਦਲ ਸਕਦੇ ਹੋ, ਵਕੀਲ ਬਦਲ ਸਕਦੇ ਹੋ, ਜਗ੍ਹਾ ਬਦਲ ਸਕਦੇ ਹੋ, ਪਰ ਗਵਾਹ ਹੋਣਾ ਬਹੁਤ ਜ਼ਰੂਰੀ ਹੈ, ਖਾਸ ਕਰ ਮੌਕੇ ਦਾ, ਜਿਹੜਾ ਬੰਦਾ ਸਭ ਕੁਝ ਦੱਸ ਸਕੇ। ਜੇ ਗਵਾਹ ਕਾਇਮ ਹੈ, ਜਿਹਨਾਂ ਗਵਾਹਾਂ ਨੂੰ ਸਾਂਭਿਆ ਹੋਏਗਾ ਤੇ ਫਿਰ ਸਭ ਕੁਝ ਹੋ ਸਕਦਾ ਆ, ਤੇ ਨਹੀਂ ਤਾਂ ਫਿਰ ਮੁਸ਼ਕਲ ਹੈ। ਔਰ ਬਾਕੀ ਸਰ ਮੈਨੂੰ ਬਾਕੀ
ਪਰ ਜਿਵੇਂ ਤੁਸੀਂ ਵੀ ਜਗਸ਼ੇਰ ਸਿੰਘ ਜੀ ਜ਼ਿਕਰ ਕੀਤਾ ਹੈ ਕਿ ਤੁਹਾਨੂੰ ਵੀ ਤੁਹਾਡੇ ਨਾਲ, ਕਿਉਂਕਿ ਆਰਮੀ ਦੇ ਐਮ ਈ ਐਸ ਦੇ ਵਿੱਚ ਜਦੋਂ ਠੇਕੇਦਾਰ ਹੋਵੋ ਤੁਸੀਂ, ਕੁਦਰਤੀ ਗੱਲ ਹੈ ਸਾਰੇ ਅਫਸਰਾਂ ਨਾਲ ਬਹੁਤ ਨੇੜਤਾ ਹੁੰਦੀ ਹੈ, ਕਿਉਂਕਿ ਤੁਹਾਡੇ ਕੋਲ ਵੱਡੇ ਵੱਡੇ ਠੇਕੇ ਸਨ, ਤੇ ਉਹੀ ਅਫਸਰ ਜਿਹੜਾ ਸਿੱਖ ਰੈਜੀਮੈਂਟ ਦੇ ਨੌਜਵਾਨ ਤੁਹਾਡੇ ਨਾਲ ਲੈ ਕੇ ਜਾਂਦਾ ਅਨਅਫੀਸ਼ੀਅਲੀ, ਕਿਉਂਕਿ ਮੈਂ ਆਰਮੀ 'ਚ ਰਿਹਾ, ਮੈਨੂੰ ਪਤਾ ਹੈ ਕਿ ਉੱਥੇ ਕਿਵੇਂ ਚੱਲਦਾ ਹੈ।
ਹਾਂਜੀ ਜੀ ਹਾਂਜੀ ਹਾਂਜੀ ਵੱਡੇ ਹਾਂਜੀ ਵੱਡੇ ਭਾਈ ਉਹਨਾਂ ਦੀ ਬਹੁਤ ਸੀ ਜੀ। ਹਾਂਜੀ ਜੀ
ਅਨਅਫੀਸ਼ੀਅਲੀ ਜਿਹੜਾ ਬੰਦਾ ਲੈ ਕੇ ਜਾਂਦਾ ਹੈ ਤੇ ਉਹ ਬੰਦਾ ਬਾਅਦ ਦੇ ਵਿੱਚ ਉਹਨੂੰ ਵੀ ਮੁਕਰਾਉਣ ਦਾ ਯਤਨ ਕਰਦੇ ਆ।
ਹਾਂਜੀ
ਮੇਰਾ ਖਿਆਲ ਹੈ ਕਿਤੇ ਨਾ ਕਿਤੇ ਪ੍ਰਮਾਤਮਾ ਤਾਂ ਬੈਠਾ ਹੈ ਨਾ।
ਸ਼ਕਤੀ ਤਾਂ ਹੈ ਕੋਈ ਨਾ ਕੋਈ, ਜਿਹੜੀ ਬਾਅਦ ਦੇ ਵਿੱਚ ਉਹੀ ਵਿਅਕਤੀ ਜਿਹੜਾ ਮੇਜਰ ਯਾਦਵ, ਭਾਵੇਂ ਕੁਝ ਵੀ ਹੈ, ਅਸੀਂ ਸਾਰੇ ਹਿੰਦੂਆਂ ਨੂੰ ਮਾੜਾ, ਜਿਹੜੀ ਬੀਬੀ ਰਜਨੀ ਦੀ ਗੱਲ ਕਰ ਰਹੇ ਹੋ, ਕੁਝ ਵੀ ਸੀ, ਕਿੰਨੀਆਂ ਉਹਨੂੰ ਲਾਲਚਾਂ ਦਿੱਤੀਆਂ ਹੋਣ, ਜੋ ਮਰਜ਼ੀ, ਪਰ ਮੌਕੇ ਦੇ ਉੱਤੇ ਉਹਨਾਂ ਨੇ ਤੁਹਾਨੂੰ ਪਰਿਵਾਰ ਨੂੰ ਬਚਾਉਣ ਦਾ ਯਤਨ ਕੀਤਾ।
ਸਰ ਉਹ ਦੇਖੋ ਦੇਖੋ ਜੀ ਜੀ
ਮੇਰੇ ਨਾਲ ਆਰਮੀ ਦੇ ਇੱਕ ਆਫੀਸਰ ਹੁੰਦੇ, ਆਰਡਨੈਂਸ ਆਫੀਸਰ ਅਮਰ ਸਿੰਘ, ਉਹਨਾਂ ਨੇ ਆਪਣੇ ਘਰੇ ਸਿੱਖਾਂ ਦੇ ਦੋ ਪਰਿਵਾਰਾਂ ਨੂੰ ਬਚਾ ਕੇ ਰੱਖਿਆ ਤੇ ਬਾਅਦ ਦੇ ਵਿੱਚ ਜਦੋਂ ਆਏ ਪਤਾ ਲੱਗਾ ਕਿ ਤੁਹਾਡੇ ਘਰੇ ਸਿੱਖ ਰਹਿੰਦੇ ਕੋਈ ਆਏ ਨੇ, ਕਹਿੰਦੇ ਜੀ ਬਿਲਕੁਲ ਨਹੀਂ, ਚਲੇ ਜਾਓ, ਨਹੀਂ ਤੇ ਫਿਰ ਮੈਂ ਗੋਲੀ ਨਾਲ ਉਡਾ ਦੇਣਾ ਤੁਹਾਨੂੰ, ਮੇਰੇ ਘਰੇ ਕੋਈ ਨਹੀਂ, ਮੇਰਾ ਘਰ ਇੱਥੇ ਕੋਈ ਬੰਦਾ ਨਹੀਂ, ਮੇਰੇ ਪਰਿਵਾਰ ਦੇ ਜੀ ਨੇ।
ਜੀ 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 ਜੀ
ਯਾਨੀ ਕਿ ਬਹੁਤੇ ਇਹੋ ਜਿਹੇ ਹਿੰਦੂ ਪਰਿਵਾਰ ਵੀ ਸੀ ਜਿਨ੍ਹਾਂ ਨੇ ਸਿੱਖਾਂ ਨੂੰ ਬਚਾਉਣ ਦਾ ਉਪਰਾਲਾ ਕੀਤਾ। ਅਖੀਰ ਦੇ ਵਿੱਚ ਜਾਂਦੇ ਜਾਂਦੇ ਤੁਸੀਂ ਸਰਕਾਰਾਂ ਦੇ ਲਈ ਕੀ ਸੁਨੇਹਾ ਛੱਡਣਾ ਚਾਹੁੰਦੇ ਹੋ? ਕਿਉਂਕਿ ਭਾਜਪਾ ਨੇ ਐਸਆਈਟੀ ਬਣਾ ਕੇ ਬੜਾ ਵਧੀਆ ਕੰਮ ਕੀਤਾ, ਬਾਕੀ ਜਿਹੜੇ ਰਹਿੰਦੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਤਲ ਕਰਨ ਵਾਲੇ ਜਿਹੜੇ ਕਾਤਲ ਸਨ, ਉਹਨਾਂ ਨੂੰ ਸਜ਼ਾਵਾਂ ਕਦੋਂ ਮਿਲਣਗੀਆਂ?
ਜੀ
ਅਖੀਰ ਦੇ ਵਿੱਚ ਕੀ ਸੁਨੇਹਾ ਹੈ
ਦੇਖੋ ਜੀ, ਮੈਂ ਉਦੋਂ ਪੌਣੇ ਅਠਾਰਾਂ ਸਾਲ ਦਾ ਸੀ ਤੇ ਹੁਣ ਮੇਰੀ ਅਠਵੰਜਾ ਸਾਲ ਉਮਰ ਹੈ, ਤੇ ਤੁਸੀਂ ਲਗਾ ਲਓ ਵੀ ਬੰਦੇ ਦੀ ਉਮਰ ਕਿੰਨੀ ਕੁ ਹੁੰਦੀ ਆ, ਹੋਰ ਪੰਜ ਸੱਤ ਸਾਲ ਹੋਣਗੇ ਇਹਦੋਂ ਬਾਅਦ, ਤੇ ਉਦੋਂ ਬਾਅਦ ਕੋਈ ਗਵਾਹ ਨਹੀਂ ਮਿਲਣਾ। ਅੱਜ ਵੀ ਇਹ ਸਾਰੇ ਇਕੱਠੇ ਹੋ ਕੇ ਇਹ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਕੇਸਾਂ ਨੂੰ ਲਗਾਉਣ ਔਰ ਇਹਨਾਂ ਦੇ ਗਵਾਹ ਜਿਹੜੇ ਗਵਾਹਾਂ ਨੂੰ ਸਾਂਭਣ। ਗਵਾਹਾਂ ਨੂੰ ਕੀ ਸਾਂਭਣਾ, ਤੁਸੀਂ ਦੇਖਿਆ ਹੀ ਆ ਦਿੱਲੀ ਦੇ ਅੰਦਰ ਵਿਡੋ ਕਲੋਨੀ ਬਣਾਈ ਆ ਚੁਰਾਸੀ ਦੀ, ਅੱਜ ਤੱਕ ਕਿਸੇ ਵੀ ਧਰਮ ਦੀ ਕੋਈ ਇਦਾਂ ਦੀ ਕਲੋਨੀ ਨਹੀਂ ਜਿਹੜੀ ਸਾਡਾ ਨਾਂ ਥੋਪਿਆ ਗਿਆ ਹੈ। ਔਰ ਥੋੜੇ ਜਿਹੇ ਆਦਮੀ ਉਹਨਾਂ ਨੂੰ ਵੀ ਨਹੀਂ ਸਾਂਭ ਸਕੇ ਸੀ ਕੋਈ ਵੀ। ਅਸੀਂ ਤਾਂ ਉੱਥੋਂ ਨਿਕਲ ਕੇ ਤਾਂ ਕਰਕੇ ਇਸ ਜਗ੍ਹਾ ਪਹੁੰਚ ਗਏ, ਨਹੀਂ ਤਾਂ ਅਸੀਂ ਵੀ ਉਸੇ ਜਗ੍ਹਾ ਹੋਣਾ ਸੀਗਾ। ਇਸ ਕਰਕੇ ਇਹਨਾਂ ਨੂੰ ਗਵਾਹਾਂ ਨੂੰ ਸਾਂਭਣਾ ਚਾਹੀਦਾ, ਗਵਾਹਾਂ ਦੇ ਨਾਲ ਇਹਨਾਂ ਨੂੰ ਤੁਰਨਾ ਚਾਹੀਦਾ ਔਰ ਉਹ ਗਵਾਹੀ ਖੁੱਲ੍ਹ ਕੇ ਦੇਣ ਔਰ ਜਲਦੀ ਤੋਂ ਜਲਦੀ ਸੁਣਵਾਈ। ਉਹ ਪੰਜ ਸਾਲ ਬਾਅਦ ਮੇਰੇ ਹਿਸਾਬ ਨਾਲ ਕੋਈ ਕੇਸ ਨਹੀਂ ਖੁੱਲੇਗਾ ਬਾਅਦ, ਕਿਉਂਕਿ ਗਵਾਹ ਹੀ ਨਹੀਂ ਰਹਿਣਾ ਤੇ ਕੇਸ ਕਿੱਦਾਂ ਖੁੱਲੇਗਾ?
ਜੀ? ਜੀ ਬਹੁਤ ਬਹੁਤ ਧੰਨਵਾਦ ਵੀ ਜਗਸ਼ੇਰ ਸਿੰਘ ਜੀ, ਤੁਸੀਂ ਸਮਾਂ ਕੱਢਿਆ, ਚੜ੍ਹਦੀ ਕਲਾ ਚ ਰਹੋ ਤੇ ਜਿਹੜਾ ਸੱਚ ਹੈ ਕਦੇ ਨਾ ਕਦੇ ਸੱਚਾਈ ਦੀ ਹਮੇਸ਼ਾ ਸੁਣਵਾਈ ਹੁੰਦੀ ਹੈ ਤੇ ਆਉਣ ਵਾਲੇ ਸਮੇਂ 'ਚ ਕਿਤੇ ਸਮਾਂ ਮਿਲਿਆ ਤਾਂ ਫੇਰ ਗੱਲਬਾਤ ਕਰਾਂਗੇ।
ਹਾਂਜੀ, ਅਸੀਂ ਹੁਣ ਡਰਦਿਆਂ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ।
ਸਰਦਾਰ ਜਗਸ਼ੇਰ ਸਿੰਘ ਮੱਲੀ ਜਿਹਨਾਂ ਨਾਲ ਗੱਲਬਾਤ ਹੋਈ ਹੈ, ਲੂੰ ਕੰਡੇ ਖੜੇ ਕੇ ਕਰ ਦੇਣ ਵਾਲੀਆਂ ਕਹਾਣੀਆਂ। ਕਈ ਵਾਰੀ ਦਿਲ ਨਹੀਂ ਕਰਦਾ ਕਿ ਇਹੋ ਜਿਹੀ ਗੱਲਬਾਤ ਕਰੀਏ, ਪਰ ਮਜਬੂਰੀ ਹੈ, ਕਰੀਏ ਕੀ। ਐਸ ਨੌਜਵਾਨ ਦੀ ਗਵਾਹੀ ਕਰਕੇ ਸੱਜਣ ਕੁਮਾਰ ਜੇਲ੍ਹ ਦੇ ਵਿੱਚ ਅੱਜ ਬੈਠਾ ਤੇ ਸਾਰੀ ਉਮਰ ਜੇਲ੍ਹ ਦੇ ਵਿੱਚ ਰਹਿਣਾ। ਬਹੁਤ ਬਹੁਤ ਧੰਨਵਾਦ। ਛੇ ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਆਉਣਗੇ, ਨੌ ਵਜੇ ਇਸ ਨੂੰ ਰਿਪੀਟ ਕੀਤਾ ਜਾਣਾ ਹੈ। ਤੇ ਨਗਰ ਕੀਰਤਨ ਆ ਰਹੇ ਨੇ ਦੋ ਵੱਡੇ ਮਹਾਨ ਨਗਰ ਕੀਰਤਨ, ਸੱਤ ਲੱਖ ਤੋਂ ਵੱਧ ਲੋਕ ਇੱਥੇ ਇਕੱਠੇ ਹੋਣਗੇ। ਆਦਮ ਕੱਦ ਵੱਡੀਆਂ ਦਸ ਫੁੱਟ ਬਾਈ ਵੀਹ ਫੁੱਟ ਦੀਆਂ ਸਕਰੀਨਾਂ ਲੱਗੀਆਂ ਹੋਣਗੀਆਂ, ਜਿੱਥੇ ਤੁਸੀਂ ਸਾਰਾ ਕੁਝ ਪ੍ਰੋਗਰਾਮ ਲਾਈਵ Sanjha Tv ਤੇ ਨਾਲ ਦੇ ਛੇ ਚੈਨਲ ਹੋਰ ਜਿਹੜੇ ਨੇ ਉੱਥੇ ਦੇਖੋਗੇ। ਆਪਣੇ ਵਪਾਰ ਦੀ ਤੁਸੀਂ ਐਡਵਰਟਾਈਜ਼ਮੈਂਟ ਕਰਨਾ ਚਾਹੁੰਦੇ ਹੋ ਕਿ ਦੁਨੀਆ ਭਰ ਦੇ ਵਿੱਚ ਤੁਹਾਡੇ ਵਪਾਰ ਬਾਰੇ ਪਤਾ ਲੱਗੇ, ਪੂਰੇ ਕੈਨੇਡਾ 'ਚ ਪਤਾ ਲੱਗੇ, ਤੇ ਥੱਲੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਅੱਜ ਦਾ ਪ੍ਰੋਗਰਾਮ ਸਮਾਪਤ ਕਰਨ ਦੀ ਦਿਓ ਆਗਿਆ।
ਰੱਬ ਰਾਖਾ ਜੀ।